ਉਹ ਸੌਦੇ ਵਾਲੀ ਕਹਾਣੀ ਦੱਸੋ ਵੀ ਕਿੰਨੇ ਛੱਡਦਾ ਉਹਨੇ।
ਜਿਹੜਾ ਜਿਹੜਾ ਪਸੰਦ ਕਰਦੇ ਹੋ ਅੱਡ ਕੱਢ ਲਓ।
ਹੋਰ ਯਾਰ। ਆਹ ਦੇਖ, ਆਹ ਦੋ ਬਾਈ ਦੇ ਪਸੰਦ ਆ।
ਇੱਧਰ ਕਰ ਲਾ ਬੱਚਿਆਂ ਦੋਨੇ।
ਕੋਈ ਨਹੀਂ, ਖੜੇ ਰਹਿਣ ਦੇ, ਕੋਈ ਨਹੀਂ।
ਚੱਲ ਬਾਈ, ਹੁਣ ਕਰੋ।
ਹਾਂ ਜੀ, ਦੱਸੋ ਜੋੜੇ ਦੇ ਕਿੰਨੇ ਪੈਸੇ ਲੈਣੇ ਜਾਇਜ਼? ਮੈਂ 100 ਰੁਪਏ ਨਗਦ ਲੈਣਾ ਦਲਾਲੀ ਦਾ ਭਰਾ, ਸੌਦਾ ਹੋ ਗਿਆ ਤਾਂ ਪਹਿਲਾਂ ਗੱਲ ਚੰਗੀ ਹੁੰਦੀ ਹੈ, ਬਾਅਦ ਚ ਰੌਲਾ ਨਾ ਪਵੇ। ਠੀਕ ਹੈ ਜੀ, ਹਾਂਜੀ।
ਪੂਰੀ ਗੱਲ ਦਾ ਕੋਈ
ਸੌਦਾ ਤੇਰਾ ਹੋਵੇ ਨਾ ਹੋਵੇ।
2000 ਘੱਟ ਦੇ ਜੇ, ਹੋਰ ਕੀ ਆ।
ਹੈ ਜੀ?
2000 ਘੱਟ ਦੇ ਜੇ।
2000 ਘੱਟ?
ਹੋਰ।
ਉਹਦਾ 20 ਮੰਗਿਆ ਸੀ ਇਹਦਾ?
30 ਮੰਗਿਆ ਜੀ ਮੈਂ ਦੋਹਾਂ ਦਾ।
ਦੋਹਾਂ 30 ਮੰਗਿਆ ਸੀ, 2000 ਘੱਟ 28,000 ਦੇ।
25 ਮੰਗਦੇ ਕਹਿੰਦਾ ਬਾਈ ਨੂੰ ਪਤਾ ਨਹੀਂ ਹੈਗਾ, ਮੈਂ ਚੱਲ ਕੋਈ ਗੱਲ ਨਹੀਂ,
ਨਹੀਂ, ਇਹਨੂੰ ਪਤਾ ਨਹੀਂ ਬਈ, ਐਵੇਂ ਕਹਿੰਦਾ ਇਹਦਾ ਕੱਲਾ ਵਿਚਾਰਾ ਕੋਈ ਆ, ਐਵੇਂ ਕਹਿੰਦਾ।
ਚਲੋ ਕੋਈ ਗੱਲ ਨਹੀਂ, ਮਾਲਕ ਅਸਲ ਮਾਲਕ ਇਹ ਹੈ, ਅਸਲ ਦੇ ਵਿੱਚ ਤੇ ਗੱਲ ਇਹ ਹੈ।
ਕੋਈ ਪੱਕੀ ਜੀ ਗੱਲ ਕਾਹਨੂੰ ਸੱਤ ਕੋਣ ਪੱਕੀ ਗੱਲ ਤੇ ਜਮ ਪੱਕੀ
ਸੌਦਾ 18 ਨੇ ਹੋ ਜੇ।
ਰੇਟ ਪੱਕੀ ਲਾਵਾਂ ਕੱਚਾ
ਉਹ ਯਾਰ ਹੋਰ ਘੱਟ ਦੇ ਦੋ।
ਹੂੰ।
ਹੂੰ।
ਪੱਕਾ ਤੂੰ ਦੱਸ ਦੇ, ਪੱਕੀ ਇਹ ਤੋਂ ਲਵਾਵਾਂਗੇ ਆਪਾਂ।
ਰੁਪਈਆ 17,000 ਚੱਕ, ਕੱਚੇ ਰੁਪਏ ਨਾਲ ਹੋਰ।
ਨਾ, ਜਮੀ ਨਹੀਂ।
ਪੰਜ ਦਾ ਮੰਨ ਲਾ, 12 ਦਾ ਮੰਨ ਲਾ।
ਨਾ ਨਾ, ਜਮੀ ਨੀ। ਚੱਲਣਾ ਨਹੀਂ ਆਪਣਾ ਸੌਦਾ, ਬਾਹਲੀ ਦੂਰ ਆ।
ਸੌਦਾ ਕੋਈ ਗੱਲ ਨੀ, ਦੂਰ ਤੋਂ ਨੇੜੇ ਹੁੰਦਾ ਹੈ।
ਇਹਦਾ ਨੇੜੇ ਕਰਨਾ ਪਊ।
ਬਾਹਲਾ ਨਹੀਂ।
ਮੰਗਣ ਨੂੰ ਚਾਹੀਦਾ 50,000 ਮੰਗ ਲੈ ਤੂੰ।
ਮੰਗੀ ਚੱਲ। ਤੇਰਾ ਮਾਲ ਹੈ।
ਫਿਰ ਹੈ ਜਿਹੀ ਚੀਜ਼ ਆ ਉਹੋ ਜੀ ਮੰਗਿਆ ਨਾ।
ਹਾਂ।
ਹੁਣ ਜੋੜੇ ਦਾ ਕਰ ਰਹੇ ਹੁੰਦੇ।
ਹਾਂ, ਜੋੜੇ ਦਾ ਕਰਾਂ ਵੀ। ਹਾਂ, ਦੱਸੋ ਬਾਈ, ਕੀ ਨਹੀਂ ਪੜਦੀ ਬਈ ਤੈਨੂੰ? ਉਹੀ ਫਰਕ ਕੱਢੇ ਤੋਂ ਨਿਕਲਦਾ ਹੁੰਦਾ ਹੈ। ਜੇ ਹੁਣ 30 ਮੰਗ ਲੈ ਤੇਰੇ 30 ਦੇ ਵੀ ਨਹੀਂ, ਜੇ ਕਹੇ ਮੈਨੂੰ 18 ਦੇ, 17 ਦੇ ਮੰਗ ਲੈ, 17 ਦੇ ਵੀ ਹੈ ਨਹੀਂ।
ਉਹੀ ਫਿਰ ਮੈਂ ਤਾਂ ਮੈਂ ਤਾਂ 2000 ਘਟੀ ਆ।
ਹੁਣ ਨਿਬੜਦੀ ਕਿੱਥੇ ਗੱਲ?
ਨਹੀਂ, ਬਾਹਲਾ ਫਰਕ ਖੜਾ ਹਜੇ।
ਫਰਕ ਵੀ ਨਿਕਲ ਜੂਗਾ, ਕੱਢਣਾ ਚਾਹੇਗਾ ਤੇ ਤੈਨੂੰ ਆਪਦੇ ਡੰਗਰ ਦਾ ਪਤਾ ਮੇਰੇ ਡੰਗਰ ਇੰਨੇ ਕੁ ਰੁਪਈਏ ਦਾ।
ਮੈਨੂੰ ਪਤਾ ਫਿਰ ਤਾਂ ਹੀ ਤਾਂ ਮੈਂ ਕਿਹਾ।
ਹਾਂ, ਫਿਰ ਕਹਿ, ਫਿਰ ਦੱਸ ਨੇੜੇ ਸਾਡੇ ਪੱਲੇ ਦਾ ਪਾ ਗੱਲ ਤੁਹਾਨੂੰ ਪਤਾ ਲੱਗੇ। ਉਹ ਵੀ ਗਾਹਕ ਹੈ, ਉਹਨੇ ਵੀ ਤੇਥੋਂ ਲੈਣਾ ਹੈ, ਗਾਹਾਂ 2 ਰੁਪਏ ਲੈਣੇ ਆ।
ਰੁਪਏ ਆਉਂਦੇ ਜੇ ਕਹੇ ਵੀ।
ਹਾਂ, ਉਹਨੇ ਵੀ 2-400 ਰੁਪਏ ਦਿਹਾੜੀ ਪਾਉਣੀ ਹੈ।
ਉਹ ਤਾਂ ਮੈਨੂੰ ਵੀ ਪਤਾ।
ਠੀਕ ਹੈ ਨਾ?
ਅਸੀਂ ਤਾਂ ਘਰੇ ਪਾਲੇ ਹੋਏ ਨੇ, ਅਸੀਂ ਤਾਂ ਨਾ ਕੋਈ ਵੇਚੀਏ ਨਾ ਕਰੀਏ ਯਾਰ।
ਦੱਸ ਵੀਰੇ ਗਿਆਨੀ ਜੀ।
ਸਾਈਡ ਤੇ ਵੀ ਮਾੜਾ।
ਜੈ ਦੱਸੋ ਮਹਾਰਾਜ, ਨਿਬੜੇ ਦੀ ਗੱਲ ਕਿੱਥੇ ਹੈ? ਜਦੋਂ ਤੂੰ ਨਿਬੜੇ ਦੀ ਗੱਲ ਕਹਿੰਦੀ ਨਾ, ਮਾਲਕ ਭੱਜਦਾ ਨਹੀਂ, ਉਹਨੂੰ ਪਤਾ ਲੱਗ ਵੀ ਮਾਲਕ ਸਹੀ ਰੁਪਏ ਮੰਗੀ ਬੈਠਾ ਹੈ। ਮਾਲਕ ਉਦੋਂ ਭੱਜਦਾ ਹੁੰਦਾ ਜਦੋਂ ਉਦੋਂ ਬਸ ਤੋਂ ਗੱਲ ਬਾਹਰ ਹੋਏ।
ਹੋਰ ਦੇ 2000।
ਵਾਲੀ ਪੋਲੇ ਪੋਲੇ ਦੀ ਗੱਲ ਕਰਦਾ ਤੂੰ, ਕੋਈ ਸਖਤ ਦੀ ਗੱਲ ਕਰੀ, ਜਾਇਜ਼ ਆ ਕੁਛ ਯਾਰ, ਪਤਾ ਤੈਨੂੰ ਵੀ।
ਤੂੰ ਬਾਅਦ ਮਾੜਾ ਮੋਟਾ।
ਤੂੰ ਐਂ ਕਰ,
ਪਿੱਛੇ ਖੜਾ।
ਹਾਂ।
2-3 ਹਜ਼ਾਰ ਉਹਲਾ ਰੱਖ ਕੇ ਕਹਿ ਦੇ।
ਹਾਂ, ਫਿਰ ਆਪੇ ਸੌਦਾ ਹੋਣ ਦੇ ਚਾਂਸ ਆ ਜਾਣਗੇ।
ਆਹੋ।
ਬਾਹਲਾ ਉਹਨਾਂ ਰੱਖੀ ਨਾ।
3000 ਉਹਲਾ ਰੱਖ ਲਈ, ਜਿਹੜਾ ਤੈਨੂੰ ਐ ਵੀ ਦੱਬ ਦੁੱਬ ਕੇ ਵੀ ਕਰਨਾ।
ਹਾਂ, ਅੱਛਾ, ਕੋਈ ਨਾ, ਕੋਈ ਨਾ।
ਬੋਲ।
ਬਾਹਲੇ ਪਿੱਛੇ ਖੜੇ ਜੀ।
ਸ਼ੁਰੂਆਤ ਤੋਂ ਗੱਲ ਚੱਲਦੀ ਆਉਂਦੀ ਹੈ। ਜਮਾ ਜਾਇਜ਼ ਹੈ ਹੁਣ।
ਨਹੀਂ।
ਰੱਖ ਲਾ।
ਨਹੀਂ।
ਚੰਗਾ ਰਹੇਗਾ, ਫਾਇਦੇ ਚ ਹੈ। ਨਹੀਂ ਨਹੀਂ ਬਾਈ, ਮੈਂ ਆਪਦੀ ਜੇਬ ਚ ਦੇਣੇ ਆ।
ਨਾ ਨਾ।
ਅਸਲ ਤੈਨੂੰ ਪੁੱਛ ਕੇ ਲਾਉਂ, ਫੇਰ ਹੀ ਗੱਲ ਬਣੂ।
ਦੋਨਾਂ ਦਾ?
ਹਾਂਜੀ।
ਹੈ ਬਾਈ, ਛੋਟਾ ਵੀ ਨਾਲ।
24,000 ਕਹਿੰਦਾ ਗੋਰੀ।
ਹੈਂ?
24,000 ਕਹਿੰਦਾ ਬਾਈ, 19 ਕਹਤਾ ਯਾਰ, ਬਸ ਦੇਖ ਲਾ।
ਨਾ।
ਫੜ ਲੈ ਵੀ ਹੁਣ।
ਨਹੀਂ।
ਮੌਕਾ ਹੈ।
ਮੈਂ ਫੋਨ ਕਰੂੰਗਾ ਹਜੇ ਨਾ ਕਿ ਤੁਰੀ ਤੇਰੀ।
ਮੌਕਾ ਦੇਖ ਲਾ।
ਨਾ।
ਇੱਥੇ ਹੀ ਰਹਿ ਤੂੰ ਬਸ।
ਸੌਦਾ ਤਾਂ ਨੇੜੇ ਯਾਰ, ਕਰਨ ਤੇ ਐਵੇਂ ਤਾਂ ਹੋ ਸਕਦਾ ਹੈ।
ਸੌਦਾ ਕਰਨ ਵਾਲੇ ਮੈਂ ਜੇ ਬਾਹਲਾ ਫਰਕ ਖੜਾ ਹੈ।
ਮੈਂ ਤੈਨੂੰ ਦੱਸਾਂ ਕਦੇ ਵਾਸਤੇ ਤੂੰ ਦੁਕਾਨ ਤੇ ਵਗ ਜੀ, ਸੌਦਾ ਲੈਣ ਵਗ ਜੀ। ਜੇ ਦੁਕਾਨ ਤੇ ਮੈਂ ਸੌਦਾ ਲੈਣ ਜਾਂਦਾ, ਦੁਕਾਨਦਾਰ ਕਦੇ ਨਹੀਂ ਸੁੱਕਾ ਨਿਕਲਦਾ ਜੇ ਜਾਇਜ਼ ਰੁਪਏ ਲਾਊ।
14,400 ਫੜਾ ਦੋ।
ਜੇ ਚੀਜ਼ ਜਾਇਜ਼ ਪੈਸੇ ਲਾਊ ਨਾ, ਕਦੇ ਦੁਕਾਨਦਾਰ ਭੱਜ ਨਹੀਂ ਦਿੰਦਾ।
ਮੈਂ ਜੇ ਪਾਸ ਜੇ ਹੁਣ ਵੀ ਕਹਿੰਦੇ ਤੇ ਸੌਦਾ ਹੁਣ ਸਾਰੇ 500 ਦੇਤਾ ਕਿਸੇ ਮੈਨੂੰ ਫੜਾ ਦੋ, ਸਾਹਮਣੇ ਫੜਾਉਂਗਾ।
ਉਹੀ ਆਦਤ ਵਪਾਰੀ ਦੀ ਹੁੰਦੀ ਹੈ।
ਮੈਨੂੰ ਪਤਾ ਹੈ।
ਆਪਣੀ ਦਿਹਾੜੀ ਬਣ ਗਈ।
ਤੇ ਪਾਣੀ ਵਗਦਾ ਚੰਗਾ ਹੁੰਦਾ ਯਾਰ।
ਦੋਨਾਂ ਦਾ ਬਾਈ।
ਹੈਂ?
ਕਿੰਨੇ ਮੰਗਦੇ? 24 ਦਾ ਕਹਿੰਦੇ।
ਆਹੀ ਮਿਹਨਤ ਦਾ ਮੁੱਲ ਹੈ ਕਿ ਜਿਹੜਾ ਆਹ ਆਪਾਂ ਮਿਹਨਤ ਕਰੀ ਨੇ, ਕਿਰਤ ਕਰੀ ਨੇ, ਆਹੀ ਹੈ, ਇਹਦੇ 'ਚ ਹੀ ਹੈ ਸੋ ਜੋ ਕੁਛ ਹੈ। ਇਹੀ ਇਹਨੇ 2000 ਮਹਿੰਗੇ ਲੈ ਵਿਕਣੇ ਨਹੀਂ, ਜਾਂ 500 ਵੀ ਮਹਿੰਗੇ, 1000 ਵੀ ਮਹਿੰਗੇ ਲੈ ਤਾਂ ਉੱਥੇ ਖੜ ਜੂ ਕੰਮ। ਔਰ ਰੁਪਈਆ ਤੈਨੂੰ ਸੋਚ ਸਮਝ ਕੇ ਲਾਇਆ ਸੀ, ਪੁੱਛੇ ਨਹੀਂ ਹਜੇ ਵਿਚਾਰੇ ਨੂੰ, ਦੂਰ ਹੀ ਖੜਾ ਹੈ। ਫੜ ਸਾਈ ਖੁਸ਼ ਹੋ ਕੇ। ਕਿੰਨੇ ਰੁਪਈਏ?
ਨਹੀਂ।
ਆਹ ਛੋਟੇ ਕੰਨਾਂ ਦਾ, ਜੇ ਤਾਂ ਵੱਡੇ ਕੰਨਾਂ ਦਾ ਹੁੰਦਾ ਨਾ, ਮੇਮਣਾ ਤੇਰੇ ਮੇਮਣਾ।
ਚਲ ਜੇ ਤਾਂ ਯਾਰ ਹੁਣ ਤੈਨੂੰ ਪਤਾ ਹੁਣ ਜੇ ਤਾਂ ਕਿੱਥੇ ਨਾ।
ਜੇ ਤਾਂ ਫਿਰ ਬਾਹਲਾ ਕੁਛ ਕਰਾ ਦਿੰਦੀ।
ਹਾਂ, ਜੇ ਤਾਂ ਬੜਾ ਵੱਡਾ ਪੰਗਾ ਪਵਾਉਂਦੀ ਹੈ। ਹਾਂ, ਨਵੇੜ ਫਿਰ।
ਨਹੀਂ।
ਨਿਬੜ ਗਿਆ ਨਹੀਂ ਯਾਰ, ਹੈਂ? ਨਹੀਂ ਨਹੀਂ, ਮੰਨ, ਉਹਨੇ ਵੇਚਣੇ ਆ, ਰੱਖਣੇ ਤੈਨੂੰ ਵਾਰ ਵਾਰ ਕਹਿੰਦੇ ਚੰਗੇ ਨੀ ਲੱਗਦੇ। ਆ ਹੁਣ ਜਿੱਥੋਂ ਪਹਿਲਾਂ ਦੋ ਨਗ ਲਏ ਆ, ਆਹ ਗੱਡੀਆਂ ਵਾਲੇ ਮੁੰਡੇ ਮੰਗਦੇ ਸੀ ਨਫੇ ਨਾਲ, ਉਹ ਕਹਿੰਦਾ ਮੈਨੂੰ ਪੜਤਾ ਨਹੀਂ ਪੈਂਦਾ ਯਾਰ, ਕੋਈ ਨੇ ਮਾਲ ਦੇਣਾ ਕਿਸੇ ਨੂੰ ਗਾਹਾਂ।
ਪਹਿਲਾਂ ਫੋਨ ਆਇਆ ਸੀ।
ਨਹੀਂ ਫੜਾ ਆਂਦਾ ਉਹਦੀ।
ਖੜੀਆਂ ਦਾ ਪੱਠਾਂ ਵੀ ਅਸੀਂ ਲਿਆਈ ਨਹੀਂ ਹੈਗੇ ਘਰੋਂ। ਖੜੀਆਂ ਤਾਂ ਹੈਗੀਆਂ।
ਪੱਠਾਂ ਵੀ ਲੈ ਲੂ ਤੇਰੀਆਂ ਚੰਗੀਆਂ ਹੋਈਆਂ ਨਾ।
ਇਹ ਇਕੱਲੇ ਤਿੰਨੇ ਨੇ ਦੇਖੇ ਨਹੀਂ ਬੱਕਰੀ ਪਾਲੇ।
ਪੱਠਾਂ ਵੀ ਲੈ ਲੂਗਾ ਤਾਂ ਪਿੰਡ ਦੱਸ ਦੀ ਕਿਹੜਾ।
ਮਕਾ ਮਕਾ ਯਾਰ, ਮਕਾ ਦੇ।
ਹਾਂ, ਹੋਰ ਯਾਰ, ਪਾਣੀ ਬਣਾ ਨਹੀਂ ਦਵਾ ਪੀਣ ਪਾਣੀ ਬਣਾ ਨਹੀਂ ਦਵਾ, ਕੋਈ ਲੰਮਾ ਚੌੜਾ ਕੰਮ ਨਹੀਂ।
ਜਿਹੜਾ ਚੈਨਲ ਅਸਾ
ਨਿਕਲ ਜੂਗਾ, ਮਨ ਦਾ ਫਰਕ ਨਿਕਲ ਜੂਗਾ।
ਤੇਰੀ ਚੀਜ਼ ਚਾਹੀਦੀ 50,000 ਮੰਗ ਕੋਈ ਨਹੀਂ ਕਹਿੰਦਾ।
ਹਾਂ। ਸਹੀ ਗੱਲ ਹੈ।
ਮੈਂ ਜੇ 15 ਲਾ ਦੇਣਾ, ਮੈਨੂੰ ਕੋਈ ਪਤਾ ਕਹਿਣਾ 15 ਕੱਢਿਆ ਜਦੋਂ ਹੀ ਨਿਕਲੂਗਾ।
ਬੋਲ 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 ਜੀ, ਉਹ ਸੋਚ ਸੋਚ ਕੇ ਲਈ ਜੋ ਐ ਵੇਲੇ ਸੌਦਾ ਵੀ ਨਹੀਂ ਹੁੰਦਾ, ਇਹੀ ਮਨ ਮਨ ਕਰ ਕਰਕੇ।
ਮਗਰ ਪੈਸਾ ਹੀ ਨਹੀਂ ਆ।
ਪਤਾ ਗੱਲ ਕੀ ਹੈ, ਜੇ ਤਾਂ ਉਹ ਬਾਹਲੇ ਫਰਕ ਨਾਲ ਮੰਗੀ ਬੈਠਾ ਫਿਰ ਤਾਂ ਮੈਂ ਕਹਿੰਦਾ ਵੀ ਬਾਹਲਾ ਥੱਲੇ ਮੰਗੀ ਬੈਠਾ ਹੈ। ਕੰਮ ਲਾਈ ਬੈਠਾ ਨੇੜੇ, ਉਹ ਕੰਮ ਲਾਈ ਬੈਠਾ ਨੇੜੇ। ਹਾਂ, ਨੇੜੇ ਲਾਈ ਬੈਠਾ ਨੇ, ਇਹਨੂੰ ਖਿੱਚ ਦਿੰਦੇ ਆ ਸਾਰੇ ਬੰਦੇ, ਕਹਿਣ ਵਾਲੀ ਆ ਵੀ ਲੈ ਲੈ ਯਾਰ, ਕੋਈ ਗੱਲ ਨਹੀਂ, ਲੈ ਲੈ ਬਈ ਹੈ।
ਕਿੱਥੇ ਲੈ ਗੱਲ?
23.5, 19।
19,000 ਕਹਿੰਦਾ।
ਹੋਰ ਬਾਈ ਯਾਰ।
ਯਾਰ ਮੈਂ ਤਾਂ 17 18 ਦੇ, ਮੈਂ ਕਿਹਾ 18।
ਐ ਤਾਂ ਯਾਰ ਅਕਸਰ ਨੂੰ ਮਿਹਨਤ ਕੀਤੀ ਹੈ, ਮਾਲ ਇਹਦਾ ਵੀ ਹੈਗਾ ਹੈ।
ਹੁਣ ਤਾਂ 19.5 ਕਹਿਤਾ।
19 ਨਹੀਂ, 19।
19।
ਹੈਲੋ।
ਬਾਈ 23.5 ਕਹਿੰਦਾ।
ਇੱਥੇ ਆ ਤਾਂ ਪੱਠਾ ਜਾ ਰਹੀ।
ਹਾਂ ਬਾਈ, ਛੱਡ ਯਾਰ।
ਬਈ ਇਹ ਅੱਡ ਵੇਚਣਾ ਬਈ।
ਹਾਂ, ਤੁਹਾਡਾ ਹੀ।
ਅੱਡ 500 ਵਧੀਆ ਹੁੰਦਾ।
ਮੈਂ ਸੱਚੀ ਕਹਿਣਾ, ਮੈਂ ਦੇ ਦਿੰਦਾ।
20 ਤੋਂ ਅੰਦਰ ਆ ਜਾ।
ਪੱਟ ਉਹੀ ਹੋਵੇ।
ਹੋਰ 19 ਤੋਂ ਲਾਈ ਬੈਠੇ ਆ। ਹਾਂ, ਹੋਰ ਕਹਿਣਾ?
ਤੂੰ 20 ਤੋਂ ਉੱਪਰ ਦੇਏਗਾ, ਸਿੱਧਾ ਦੱਸ ਦੇ।
ਮੈਂ 20 ਤੋਂ ਉੱਤੇ ਦੂੰ।
ਉੱਪਰ ਦਊ।
ਫਿਰ ਸੌਦਾ ਹੋਣਾ ਨਹੀਂ, ਮੈਂ ਤਾਂ
ਮੈਨੂੰ ਦੇਖ ਜਿਆਦਾ ਤੂੰ 700 ਕਮਾ ਲਾ।
ਹੂੰ।
ਨਾ ਬਸ।
ਰੌਲਾ ਹੀ ਹੈ।
ਤੇ ਉਹ ਤਾਂ ਹੁਣ ਖੁੱਲ ਗਿਆ, ਸਿੱਧਾ ਹੀ ਹੈ।
ਬੰਦਾ ਪਾਲਦਾ ਵੀ ਹੈ ਨਾ, ਮੈਂ ਤਾਂ ਇਕੱਲਾ ਵੇਚਣ ਵਾਲਾ, ਪਾਲਣ ਵਾਲਾ ਉਹ ਆ ਨਾ।
ਇੱਥੇ ਤੂੰ 20 ਦੇ ਕਹਿੰਦਾ, ਉੱਥੇ ਨੇ ਕੰਮ ਵਿਕਣੇ ਨੇ 500 ਰੁਪਏ।
ਮੈਂ ਤਾਂ ਇਕੱਲਾ ਵੇਚਣ ਵਾਲਾ।
ਨਹੀਂ, 200 ਤਾਂ ਮੇਰੇ ਲਿਖਾਈ ਦੇ ਲੱਗੂਗਾ, 200 ਮੈਨੂੰ ਦੇਣਾ।
ਨਹੀਂ, ਪਾਲਣ ਦਾ ਤੇਰਾ ਮੁੱਲ ਮਿਲਦਾ ਵੀਰੇ, ਜੇ ਆਪਾਂ ਮੁੱਲ ਘੱਟ ਹੋਵੇ ਨਾ ਫਿਰ ਆਪਾਂ ਕਹਿ ਦਈਏ।
ਦੇਖੀ ਲੱਤ ਵੀ ਅੱਧੀ ਆ ਉਹ ਬੰਦੇ ਦੇ।
ਉਹ ਆਹ ਬੰਦੇ ਵੀ ਸਾਰੇ ਵਪਾਰੀ ਖੜੇ ਆ।
500 ਰੁਪਏ ਮੈਂ ਖਰਚ ਵੀ ਹੋਊਗਾ।
ਹਾਂ।
ਉਹ ਪਤਾ ਕਿਆ ਹੋਊਗਾ? 200 ਲਿਖਾਈ ਦਊ, 200 ਦਊ।
ਮੈਂ ਉੱਤੋਂ ਨੀ।
ਹਾਂ, ਉਹ ਤਾਂ ਪਿਆਰੀ ਗੱਲ ਹੈ ਬਾਈ।
500 ਬਣ ਗਿਆ ਮੇਰੇ, 500 ਮੇਰਾ ਖਰਚ ਇੱਥੇ ਹੀ ਪੈ ਜਾਊਗਾ।
200 ਨੂੰ ਮਿਹਨਤ ਦੇਣਾ ਪੈਣਾ, ਬਾਕੀ ਲਿਖਾਈ ਲੱਗ ਜੂ ਉਹਦੀ।
ਕੋਈ ਨਾ ਫਿਰ।
ਹੂੰ, ਠੀਕ ਹੈ ਫਿਰ।
ਨਹੀਂ।
ਉੱਤੇ ਉੱਤੇ ਨੂੰ ਛੱਡ ਦੇ, ਨਿਬੇੜ ਦੇ, ਨਿਬੜ ਜੂ ਕੰਮ। 19.5 ਫੜ।
ਨਹੀਂ।
ਓ ਬਸ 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 ਬਸ, ਫੜ ਲੈ ਸਹੀ, ਉਹ ਫੜ ਲੈ ਸਹੀ, ਉਹ ਭਰਾ ਮੇਰਾ ਜਾਇਜ਼ ਆ, ਮੰਨ ਜਾ।
ਨਹੀਂ ਨਹੀਂ, ਜਮੀ ਨਹੀਂ।
ਉਹ ਖਸਮਾ ਦੇਖ ਤਾਂ ਲੈ ਕੀ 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 ਭਾਅ ਪਾਊਗਾ ਇਹ, ਇਹਨੂੰ ਕਿੰਨੇ ਦਾ ਪਾਏਂਗਾ ਤੂੰ? ਪੰਜ ਦਾ ਮਸਾਂ ਮੋੜ ਜੂ। ਨਾ ਉੱਤੇ ਆ ਨਾ ਥੱਲੇ ਆ।
ਹਾਂ, ਦੇ ਦੇ ਕਹਿੰਦੀ।
ਥੱਲੇ ਬਸ।
ਮੈਂ ਤਾਂ 21,000
ਇੱਕ ਮਿੰਟ, ਉਹਨੂੰ ਪੁੱਛ ਲੈਣ ਦੇ ਇੱਕ ਮਿੰਟ।
ਇਹਨੂੰ?
ਉਹ ਬੰਦੇ ਨੂੰ ਪੁੱਛ।
ਪੂਰੇ ਫੁੱਲ ਰੇਟ, ਪੂਰੇ ਫੁੱਲ ਰੇਟ ਤੇ ਜਾ ਰਹੀ ਹੈ ਤੇਰੀ।
ਪੜਦੇ ਵਾਲੇ ਤਾਂ ਕੰਮ ਹੀ ਨਹੀਂ ਸੁਣਦੇ।
ਪੜਦੇ ਵਾਲੇ ਤਾਂ ਕੰਮ ਹੀ ਨਹੀਂ ਯਾਰ।
ਜੱਟ ਭਾਈਆਂ ਜਦੋਂ ਤਾਂ ਕਹਿਤਾ ਵਾ ਕਹਿਤਾ।
ਜਾਂ ਆਪਾਂ ਕਿਹੜਾ ਤੈਨੂੰ ਕਹਿੰਦੇ ਵੀ ਆਹ ਤੁਹਾਨੂੰ ਦੇ ਦੇ, ਆਹ ਦੇ।
ਹਾਂ ਕਹਿੰਦੇ ਨਹੀਂ, ਨਾ ਕਹਿੰਦੇ ਗੱਲ।
ਬਸ ਗੱਲਾਂ ਹੀ ਦੋ ਹੈ।
ਨਾ ਬਸ ਗੱਲ ਸਿੱਧੀ ਤੇਰੇ।
ਹੁਣ ਉਹ ਵੀ ਚੱਲ ਇਹ।
ਪਹਿਲਾ ਸੌਦਾ ਪਹਿਲਾ ਪੁੱਤ ਕਰਮ ਵਾਲੇ ਦਾ ਹੁੰਦਾ, ਤੇ ਇਹ ਸੋਚ ਲੈ ਬਸ। ਹਾਂ, ਸਹੀ ਗੱਲ ਹੈ। ਮੰਡੀ 'ਚ ਜਿਹੜਾ ਪਸ਼ੂ ਦੇ ਆਉਣ ਸਾਰ ਪੈਸੇ ਲੱਗਣ ਲੱਗਣਾ, ਉਹ ਪਸ਼ੂ ਵਿਕਦਾ ਹੈ।
ਵਧੀਆ ਬਾਈ।
ਲੈ ਫੜ, ਸਹੀ ਹੈ ਨਾ? 11 ਰੁਪਏ ਬਾਈ।
ਨਹੀਂ।
ਗੁਰੀ 9 ਰੁਪਏ।
ਉਹ ਮੰਨਿਆ ਨਹੀਂ ਹੈਗਾ ਬੰਦੇ।
ਕੀ ਕਹਿੰਦਾ?
ਉਹ ਕਹਿੰਦਾ ਘੱਟ।
ਉਹ ਯਾਰ ਕਾਹਦਾ ਉਹਨੇ ਕਹਿਣਾ ਫਕਰਾ ਯਾਰ।
ਹੁਣ ਦਾ ਬੰਦੇ ਬੱਕਰੇ ਇਹਨੇ ਕਹਿਤਾ ਆਪਾਂ ਚੁੱਪ ਕਰ ਗਏ।
ਉਹਦਾ ਫੱਕਰ ਬੰਦਾ। ਹਾਂ।
ਇਹਨੇ ਕਹਿਤਾ ਇਹਨੂੰ ਪਤਾ ਨਹੀਂ, ਆਪਾਂ ਚੁੱਪ ਕਰ ਗਏ।
ਹਾਂ।
ਉਹਨੂੰ ਨਹੀਂ ਪਤਾ, ਆਪਾਂ ਚੁੱਪ ਕਰ ਗਏ। ਉਹਨੂੰ ਕੀ ਪਤਾ ਲੱਗ ਗਿਆ?
ਇਹਨੇ ਪੰਜ ਮੰਗੇ ਸੀ?
ਇਹਨੇ ਮੰਗਿਆ ਕਹਿੰਦਾ ਇਹਦਾ 5000 ਮੰਗਦਾ, ਇਹਨੇ 20 ਮੰਗਦਾ।
ਹਾਂ ਹਾਂ, ਇਹਦਾ ਪੰਜ ਮੰਗ ਕੇ।
ਉਹਨੂੰ ਪਤਾ ਨਹੀਂ।
ਹਾਂ।
ਮੈਂ 30 ਮੰਗਦਾ, ਮੈਂ ਫਿਰ ਵੀ ਕਹਿੰਦਾ ਮੈਂ ਉਹਨੂੰ ਨਹੀਂ ਪਤਾ, ਕੋਈ ਗੱਲ
ਕੋਈ ਗੱਲ ਨਹੀਂ, ਸਿਆਣਾ ਹੁੰਦਾ ਫਿਰ ਤੂੰ ਹੁਣ ਜਾ ਬਾਕੀ ਰਾਜੀ ਨਹੀਂ।
ਨਹੀਂ, ਮੈਂ ਕਹਿੰਦਾ
ਵੀ ਲੜਾਈ ਝਗੜਾ ਦੋ ਦਲਾਲੀ ਦਾ ਤੇਰਾ ਲੱਗਣਾ, ਦੋ ਦਲਾਲੀ ਇਹਦਾ ਲੱਗਣਾ। ਸਿੱਧੀ ਜਿਹੀ ਗੱਲ ਹੈ, ਬਿਹਾਰੀ ਗੱਲ ਹੈ ਭਰਾ।
ਫਿਰ ਲਿਖਾਈ ਤਾਂ ਫਿਰ ਤਾਂ ਮੈਨੂੰ ਉਹੀ ਰਹਿ ਗਿਆ ਫਿਰ
ਫਿਰ ਇਹ ਤਾਂ ਯਾਰ ਗੱਲ ਸੁਣੀ ਬਣਦੀ, ਜਿਹੜੇ ਲਾਉਂਦੇ ਆ ਉਹ ਤਾਂ ਕਾਨੂੰਨ ਹੈ।
ਮੈਂ ਨਹੀਂ ਦੇਊਂਗਾ, ਉਹ ਮੈਨੂੰ ਉੱਤੇ ਪਊਗਾ ਨਹੀਂ।
ਇਹਦੀ ਵੀ ਤੇਰੇ ਸਾਹਮਣੇ 200 ਐ ਚਿੜੇ ਚਿੜੇ ਜੀ।
ਮੈਨੂੰ ਵੀ ਲਿਖਾਈ 200 ਉੱਤੇ ਹੀ ਪਊਗਾ ਤਾਂ ਮੈਨੂੰ ਕਾ ਨਾ ਆਪਣ ਪਤਾ ਕਹੇ ਤੂੰ।
ਦੇਖੀਏ ਬਾਈ ਦੀ ਕਿੱਡੀ ਸਿਆਣੀ ਗੱਲ ਆ, ਕਹਿੰਦਾ ਤੂੰ ਪੰਜ ਮੰਗ ਲਿਆ ਸੀਗਾ ਤੇ ਨਾਲ ਦੀ ਉਹ ਕਹਿੰਦਾ ਨਹੀਂ ਇਹ ਪਤਾ ਨਹੀਂ। ਹਾਂ।
ਇਹ ਕਹਿੰਦਾ ਇਹਨੂੰ ਪਤਾ ਨਹੀਂ, ਮੈਂ ਚੁੱਪ ਕਰ ਗਿਆ।
ਚੁੱਪ ਕਰ ਗਿਆ ਵੀ ਯਾਰ ਭਰਾ।
ਇਹਨੂੰ ਪੁੱਛ ਲੈ।
ਫਿਰ ਉਹ ਤਾਂ ਚੁੱਪ ਕਰ ਗਿਆ ਨਾ ਫਿਰ ਇਹ।
ਧਰ ਦਿੰਦਾ ਤੇ ਤੈਨੂੰ
ਤੇ ਪੰਜ ਤੋਂ ਮੰਗਿਆ ਸੀ, ਪੰਜ ਦਾ ਕਿਸੇ ਨੇ ਛੱਡਣਾ ਨਹੀਂ ਸੀ।
ਤੈਨੂੰ ਦੇਣਾ ਪੈਂਦਾ।
200 ਨਾਲ ਕੋਈ ਫਰਕ ਨਹੀਂ ਪੈਂਦਾ।
ਖੁਸ਼ ਹੋ ਕੇ ਖੁਸ਼ ਹੋ ਕੇ।
ਇਹ ਲਾਲਚ। ਹਾਂ।
ਠੀਕ ਆ, 20,000 ਬਹੁਤ ਆ ਫਿਰ।
ਦੋ, ਚੰਗੀ ਤਰ੍ਹਾਂ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ,
ਨਾ।
10, ਰੱਬ ਹੋ ਗਏ, 11, 12,
ਇਧਰ ਇਧਰ ਨਾਲ ਮੂੰਹ ਮਾਰ। ਉੱਥੇ ਬੰਨੇ ਵੇ, ਇੱਥੇ ਬੰਨੇ।
13, 14, 15, 16, 17, 18, 19, 20।
ਮੈਂ ਫੜ ਕੇ ਗਿਣਨੀ ਬੜੇ ਖਾਣ ਪਏ।
ਇੱਕ ਵਾਰੀ ਦੁਬਾਰਾ।
ਮਾੜਾ ਸਿੱਧਾ ਇੱਕ ਵਾਲੇ।
ਉਹ ਤਾਂ ਹਾਂ ਬਾਈ, ਕੀ ਹੁਕਮ ਹੈ ਭਲਾ ਤੇਰਾ?
ਨਹੀਂ, ਬਹੁਤ 16 ਦਾ ਕਿਹੜਾ ਬੱਕਰਾ।
ਚਲੋ ਕੋਈ ਨਾ, ਜੇ ਤੂੰ ਬਾਹਲੇ ਮੰਗਦਾ ਉਹ ਘੱਟ ਲਾਉਂਦੇ ਆ, ਆਪਾਂ ਬਰਾਬਰ ਜੇ ਕਰ ਲੈਂਦੇ ਆ। ਕਿੰਨਾ ਹੋਊ 200 ਦਾ? ਉਹਦਾ ਕਿੰਨਾ ਕਰਨਾ ਜਾਇਜ਼?
30 ਤੋਂ ਘੱਟ ਨਹੀਂ ਬੱਕਰਾ ਦੀ।
30 ਤੋਂ ਘੱਟ ਕਹਿੰਦਾ ਬੱਕਰਾ ਦਿੰਦਾ ਨਹੀਂ। ਤੁਸੀਂ ਵੀ ਗੱਲ ਸੁਣੋ ਮੇਰੀ, ਮੁੱਲ ਆ ਸਿਰੇ ਦਾ ਇੱਕ ਦੇਵੇ ਨਾ ਦੇਵੇ, ਇਹ ਤੁਹਾਡੀ ਮਰਜ਼ੀ ਕਮਾਈ ਲਾ ਦਿਆਂ? ਲਾ ਦਿਆਂ ਆਵਰਾ ਮੈਨੂੰ।
ਹਾਂ ਹਾਂ।
ਲੈ ਵੀ।
ਮੇਰੀ ਗੱਲ ਸੁਣ, ਜਦੋਂ
ਲੈ ਫਿਰ, ਲੈ ਫੜ ਰੁਪਈਏ 20 ਲੈ ਪੂਰਾ। ਨਹੀਂ ਤੇਰਾ ਰਸਤਾ ਇੱਧਰ ਹੈ, ਇਹਨਾਂ ਦਾ ਰਸਤਾ ਇੱਧਰ ਹੈ। ਠੀਕ ਹੈ, ਹੁਣ ਮੈਂ ਪੁੱਛਿਆ ਵੀ ਨੀ ਉਹਨਾਂ ਨੂੰ, ਕਿੱਥੇ 15 17 ਨਾਲ ਸੀ ਉਹ, ਮੈਂ ਸਿੱਧਾ ਵੀ ਲਾਇਆ।
ਸਹੀ ਗੱਲ।
ਵੇਖ ਹੁਣ ਤੂੰ ਦੇਖ ਤੈਨੂੰ।
ਘੱਟ ਵੀ ਜਾਣ।
ਆ ਘੱਟ ਵੀ ਸਕਦੇ ਆ, ਇਹ ਕੀ ਵੱਡੀ ਗੱਲ ਹੈ, ਵਾਰ ਲੈਣਾ ਹੈ। ਘਾਟਾ ਜਾਂ ਵਾਧਾ।
ਵੈਸੇ ਨੁਕਸੇ ਦੇ ਹਿਸਾਬ ਨਾਲ ਰੁਪਈਏ ਠੀਕ ਆ ਬਾਈ। ਆਹ ਲੱਤਾਂ ਫਿਰੀਆਂ ਕਹਿੰਦੇ। ਹੋਰ ਕੀ ਕਹਾਣੀ ਹੈ ਫਿਰ? ਹੈ ਕੋਈ ਹੋਰ ਦਿਲ 'ਚ ਗੱਲਬਾਤ ਕੋਈ? ਖੁੱਲ ਕੇ ਦੱਸ ਦੇ, ਇੱਧਰ ਹੋ ਕੇ ਦੱਸ ਦੇ।
ਸਾਡਾ ਮਾੜਾ ਕਰਾ ਦਾਂਗੇ ਥੋੜੇ ਲੱਤਾਂ ਮਗਰੋਂ ਕਰ।
ਉਹ ਤਾਂ ਸਾਰੇ ਬੰਦਿਆਂ ਨੂੰ ਪਤਾ ਹੈ, ਇਹ ਚੀਜ਼ਾਂ ਤਾਂ ਸਾਹਮਣੇ ਆਊ ਯਾਰ।
ਚਲੋ ਮਾੜੀ ਚੂੜੀ ਕਰ ਦੇਣਾ ਇੱਕ ਹੋਰ ਕਸਾ।
ਚੂੜੀ ਦਾ ਕੱਸ ਦਿਆਂਗੇ, ਗੱਲ ਕਰ ਬਾਈ ਮਾਣਾ ਘਟੇ।
ਨਾ ਘਟੇ ਫਿਰ ਬਾਈ, ਐ ਤੇ ਨਹੀਂ ਕੋਈ ਬੋਲਣੇ ਲਾਇਆ ਹੈਗਾ।
ਉਹ ਦਿਲ 'ਚ ਗੱਲ ਖੁੱਲ ਕੇ ਰੱਖੀ ਬਾਈ। 21,000 ਰੁਪਏ ਨਾ ਹੈ।
ਇਹ ਗੱਲ ਕਰ ਗਿਆ।
ਚੱਲ ਕੋਈ ਨਾ, ਜੇ ਕੋਈ ਫਰਕ ਲਾ ਯਾਰ, ਪਰਾਂ ਸਾਈਡ ਤੇ ਕਰਾਓ ਉਹਨੂੰ, ਕੋਈ ਗੱਲ ਨਹੀਂ ਜੇ ਕੋਈ। ਹਾਂ, ਹੁਣ ਗੱਲ ਆਏ ਵੀ ਸਾਰਿਆਂ ਸਾਹਮਣੇ ਆ ਗੱਲ, ਠੀਕ ਆ। ਹੁਣ ਕੋਈ ਗੱਲ, ਇਹ ਗੱਲ ਤਾਂ ਲਵੇ ਲਵਾਉਣੀ ਆ, ਕੋਈ ਗੱਲ ਨਹੀਂ। ਪਹਿਲ ਤੇਰੀ ਆ, ਪਰ ਮਾੜਾ ਜਿਹਾ ਸਰਦਾਰ ਨੂੰ ਫਿੱਟ ਕਰਾ ਦਿੰਦੇ। ਪਹਿਲ ਛੋਡੀ ਆ।
ਇਹਨੇ ਲੈਣੀ ਹੈ?
ਨਾ, ਇਹ ਆਗੂ ਨੇ ਜੀ, ਦਲਾਲ ਨੇ ਜੀ, ਇਹ ਦਲਾਲ ਨੇ। ਫਿਰ ਵੀ ਇਹ ਮੰਡੀ ਦੇ ਆਸ ਕਰਕੇ ਆਉਂਦੇ ਨੇ, ਇਹਨਾਂ ਦਾ ਹੱਕ ਵੀ ਆ।
ਇਹ ਹੁਣ ਤੂੰ ਦਵਾਉਣਾ ਕਿ ਮੁੰਡਾ ਦਵਾਉਣਾ?
ਮੈਂ ਇਹਦੇ ਕੁਝ ਕੋਈ ਗੱਲ ਨਹੀਂ, ਆਪਾਂ ਥੋੜੇ ਵਿੱਚ ਵਿਚਾਲੇ ਅੰਨ ਜਾਲ, ਅੰਨ ਜਾਲ ਇਹਨਾਂ ਦਾ, ਕੋਈ ਗੱਲ ਨਹੀਂ, ਤੁਹਾਡੇ ਘਰ ਦਾ ਅੰਨ ਜਾਲ ਉਹ ਚਲੇ ਜਾਣ।
ਇਹ ਦਿੰਦੇ ਨੇ, ਕੋਈ ਗੱਲ ਕਰ ਦੋ ਬਸ, ਇਹ ਗੱਲ ਤੁਹਾਨੂੰ ਕਰ ਦੋ ਮੰਨ।
ਕੋਈ ਗੱਲ ਨਹੀਂ, ਕੋਈ ਮਾਨ ਮੂਨ ਦਾ ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ, ਬਸ ਚੱਲ ਕੋਈ ਨਾ, ਮਾਨ ਹੀ ਸਰਦਾਰਾਂ ਤੋਂ ਉਹਦੇ ਕਰਾਈ ਖੜੇ ਨੇ ਸਰਦਾਰ, ਪਹਿਲਾਂ ਮਾਨ ਇਹਨਾਂ ਨੇ ਕਰਤਾ ਆਪਣਾ ਸ਼ੁਰੂ ਤੋਂ ਸਵੇਰੇ ਹੀ।
ਸੌਦਾ ਰਲਾਉਂਦਾ ਬੰਦਾ ਕੋਈ।
ਇਹਦੇ ਸਵੇਰੇ ਹੀ ਮਿਲ ਗਏ ਤੇ ਆਪਾਂ ਨੂੰ 9 ਵਜੇ। ਦੇਖੋ ਭਾਈ, ਕਿਹੜਾ ਬੰਦਾ ਹੁਣ ਦੇਖ ਬਾਈ, ਹੁਣ ਤੂੰ ਆਪਣੇ ਵੀ
ਇਹਦੇ ਕੋਲੇ ਸੀ ਅਸੀਂ।
ਗਾਹਾਂ ਨੂੰ ਵੀ ਅਸੀਂ ਕੋਈ ਆਵਾਂਗੇ।
ਵੀ ਕਿਹੜੀ ਫਿੱਟ ਹੁਣ ਆਪਣੇ ਕਿਹੜੀ ਕੱਢਣੀ ਇਹਨਾਂ ਚੋਂ?
ਸੱਤ ਨਾਲ ਸੱਤ ਸੱਤ ਹੋ ਗਏ।
8 ਹੋ ਗਏ ਜੀ, ਇੱਕ ਬੱਚਾ ਹੋ ਗਿਆ ਨਾਲ।
ਬੱਚਾ ਤਾਂ ਨਾਲ ਆਉਣੀ।
ਹਾਂ, ਬੱਚਾ ਉਹ ਨਾਲ 8 ਨਾਗ 8 ਗਿਣੇ ਜਾਣਗੇ ਨਾ ਜੀ। ਆ ਜਾਓ ਫਿਰ ਹੁਣ।